ਮੇਰੇ ਗੈਸ ਤੇਜ਼ਾਬ ਬਣਦਾ ਸੀ, ਬੀਪੀ ਵੱਧਦਾ ਸੀ, ਗੋਡਿਆਂ 'ਚ ਦਰਦ ਸੀ ਜੀ ਮੇਰੇ।
ਕਿੰਨਾ ਭੈਣੇ ਵਜਨ ਕਿੰਨਾ ਘਟਾਇਆ ਤੁਸੀਂ?
ਵਜਨ ਮੈਂ ਵੀਹ ਕਿਲੋ ਘਟਾਇਆ ਜੀ।
ਵੀਹ ਕਿਲੋ?
ਹਾਂਜੀ।
ਠੀਕ ਹੈ ਜੀ।
ਪ੍ਰੋਬਲਮ ਆਉਂਦੀ ਹੋਵੇ, ਜਿਵੇਂ ਹੁਣ weight ਘੱਟ ਕਰਦੇ ਕਈ ਵਾਰ ਆਪਾਂ ਨੂੰ ਵੀਕਨੈਸ ਫੀਲ ਹੋਣ ਲੱਗ
ਨਹੀਂ ਜੀ, ਕੋਈ ਵੀਕਨੈਸ ਨਹੀਂ ਆਉਂਦੀ, ਆਪਾਂ ਨੂੰ ਐਨਰਜੀ ਮਿਲਦੀ ਹੈ ਜੀ। ਤੇ ਆਪਾਂ ਖਾ ਪੀ ਕੇ weight ਘਟਾਇਆ ਜੀ, ਆਪਾਂ ਜਮਾ ਭੁੱਖੇ ਨਹੀਂ ਰਹੇਗੇ। ਵੀ ਕਈ ਆਪਾਂ ਨੂੰ ਭੈਣ ਭਾਈ ਕਹਿ ਦਿੰਦੇ ਆ ਰੋਟੀ ਬੰਦ ਕਰਦੇ, ਆਪਾਂ ਰੋਟੀ ਨਹੀਂ ਬੰਦ ਕਰੀਗੀ। ਤੇ ਉਵੇਂ ਆਪਾਂ ਵੀ ਦਿਨ 'ਚ ਦੋ ਤਿੰਨ ਵਾਰੀ ਖਾਂਦੇ ਆ, ਆਪਾਂ ਦਸ ਪੰਦਰਾਂ ਵਾਰੀ ਖਾ ਪੀ ਕੇ ਫੇਰ weight ਘਟਾਇਆ ਜੀ।
ਮਤਲਬ ਵੀ ਡਾਈਟ ਪਲਾਨ ਵੀ ਹੁੰਦਾ?
ਹਾਂਜੀ ਹਾਂਜੀ, ਡਾਈਟ ਪਲਾਨ।
ਠੀਕ ਹੈ ਜੀ।
ਤੇ ਬਾਈ ਤੁਸੀਂ ਕਿੰਨਾ ਘਟਾਇਆ ਜੀ?
ਵੀਰ ਜੀ, ਮੈਂ ਇੱਕ ਮਹੀਨੇ 'ਚ ਅੱਠ ਕਿਲੋ ਵਜ਼ਨ ਘਟਾਇਆ ਜੀ।
ਇੱਕ ਮਹੀਨੇ 'ਚ ਅੱਠ ਕਿਲੋ?
ਇੱਕ ਮਹੀਨੇ 'ਚ ਜੀ, ਹਾਂਜੀ।
ਹੂੰ।
ਨਾਲ ਨਾਲ ਪੇਟ ਵੀ ਘਟਾਇਆ ਮੈਂ ਮੇਰਾ।
ਠੀਕ ਆ ਬਾਈ।
ਹਾਂਜੀ, ਤਾਂ ਮੈਨੂੰ ਬੈਠਣ ਦੀ ਬੜੀ ਇਸ਼ੂ ਹੁੰਦਾ ਸੀ, ਬੈਠੇ ਨਹੀਂ ਜਾਂਦਾ ਸੀ ਮੇਰੇ
ਠੀਕ ਆ ਬਾਈ। ਬਾਈ ਫੋਟੋ ਨੂੰ ਦੇਖ ਕੇ, ਪਹਿਲਾਂ ਵਾਲੀ ਫੋਟੋ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਸੋਹਣਾ ਲੱਗਣ ਲੱਗ ਗਿਆ ਸਰੀਰ।
ਤੋਂ। ਬਿਲਕੁਲ ਬਾਈ, ਪਹਿਲਾਂ ਤਾਂ ਪੁੱਛੋ ਹੀ ਨਾ ਤੁਸੀਂ, ਪਹਿਲਾਂ ਤਾਂ ਪੈਂਟਾਂ ਸ਼ਰਟਾਂ ਪਾਉਣੀਆਂ ਛੱਡਤੀਆਂ ਸੀ।
ਤੇ ਇਹ ਦੋਸਤੋ ਛੋਟੀ ਜੀ ਫੈਮਿਲੀ ਦੀ ਕਹਾਣੀ ਆ ਸਾਰੀ। ਤੇ ਅਹ, ਮਤਲਬ ਬਾਈ ਨੇ ਵੀ ਤੇ ਭੈਣ ਨੇ ਵੀ ਬਹੁਤ ਵਜਨ ਘਟਾਇਆ, ਭੈਣ ਨੇ ਵੀਹ ਕਿਲੋ ਘਟਾਇਆ। ਤੇ ਜੇਕਰ ਤੁਸੀਂ ਵੀ ਵਜਨ ਆਪਣਾ ਘਟਾਉਣਾ ਚਾਹੁੰਦੇ ਤਾਂ ਮੈਂ ਸਕਰੀਨ ਤੇ ਨੰਬਰ ਦਿੰਨਾ, ਹਬੋਰ ਨਹਿਰੂ ਪਾਰਕ ਕੋਲੇ ਬਾਈਆਂ ਦਾ ਦਫ਼ਤਰ ਆ।